Mission Gurmat ਦੇਖ ਰਹੇ ਸਾਰੇ ਹੀ ਦਰਸ਼ਕਾਂ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਨਾ ਅਗਲੇ ਕੁਝ ਦਿਨਾਂ ਦੇ ਵਿੱਚ ਸਿੱਖ ਰਹਿਤ ਮਰਯਾਦਾ ਬਾਰੇ, ਜਿਹੜੀ ਕਿ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਯਾਦਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੀ ਪ੍ਰਕਾਸ਼ਨਾ ਕਰਦੀ ਹੈ, ਉਹਦੇ ਸੰਬੰਧ ਵਿੱਚ ਕੁਝ ਵਿਚਾਰਾਂ ਕਰਨ ਦਾ ਇਹ ਯਤਨ ਕਰ ਰਹੇ ਹਾਂ। ਕਿਉਂਕਿ ਅਕਸਰ ਦੇਖਿਆ ਕੀ ਜਾਂਦਾ ਹੈ ਕਿ ਸਿੱਖ ਸਮਾਜ ਜਿਹੜਾ ਹੈ, ਖਾਸ ਕਰਕੇ ਨਵੇਂ ਜਿਹੜੇ ਸਾਡੇ ਬੱਚੇ ਨੇ, ਜਿਹੜੀ ਸਾਡੀ ਨੌਜਵਾਨੀ ਹੈ, ਉਹਦੇ ਅੰਦਰ ਕਿਤੇ ਨਾ ਕਿਤੇ ਜਿਹੜਾ ਵਾ ਉਹ ਇਹਨਾਂ ਚੀਜ਼ਾਂ ਦੀ ਬਹੁਤ ਵੱਡੀ ਲੋੜ ਹੈ ਕਿ ਉਹ ਆਪਣਾ ਜੀਵਨ ਸਿੱਖ ਰਹਿਤ ਮਰਯਾਦਾ ਅਨੁਸਾਰ ਢਾਲਣ ਬਣਾਉਣ। ਇਹ ਬਹੁਤ ਵੱਡੀ ਲੋੜ ਆ। ਇਸ ਨੂੰ ਦੇਖਦਿਆਂ ਮੈਂ ਕਿਉਂਕਿ ਗੁਰਮਤਿ ਦਾ ਵਿਦਿਆਰਥੀ ਰਿਹਾ ਤੇ ਮੇਰੇ ਮਨ ਵਿੱਚ ਇਹ ਸਵਾਲ ਲਗਾਤਾਰ ਉੱਠਦਾ ਰਿਹਾ ਕਿ ਮੈਂ ਕਿਉਂ ਨਾ ਸਿੱਖ ਰਹਿਤ ਮਰਯਾਦਾ ਦੇ ਉੱਤੇ ਲਗਾਤਾਰ ਕੁਝ ਲੜੀਵਾਰ ਜਿਹੜੀਆਂ ਵੀਡੀਓਜ਼ ਨੇ ਉਹ ਬਣਾ ਕੇ ਤੁਹਾਡੇ ਨਾਲ ਸਾਂਝੀਆਂ ਕਰਾਂ। ਇਸੇ ਮੰਤਵ ਦੇ ਨਾਲ ਅੱਜ ਇਹ ਜਿਹੜਾ ਵੀਡੀਓ ਆ, ਆਰੰਭਕ ਵੀਡੀਓ, ਉਹ ਬਣਾ ਰਿਹਾ। ਮੈਂ ਸਭ ਤੋਂ ਪਹਿਲਾਂ ਇਹ ਗੱਲ ਦੱਸ ਦਿਆਂ ਕਿ ਸਿੱਖ ਰਹਿਤ ਮਰਯਾਦਾ ਬਹੁਤ ਛੋਟਾ ਜਿਹਾ ਡਾਕੂਮੈਂਟ ਆ, ਦਸਤਾਵੇਜ਼ ਆ, ਜਿਸ ਦੇ ਵਿੱਚ ਸਿੱਖ ਦੇ ਜਨਮ ਤੋਂ ਲੈ ਕੇ ਤੇ ਅੰਤਮ ਸਮੇਂ ਤੱਕ ਵੱਖ-ਵੱਖ ਪਹਿਲੂਆਂ ਦੇ ਉੱਤੇ ਸਾਨੂੰ ਨਿਰਦੇਸ਼, ਮਾਰਗਦਰਸ਼ਨ ਜਿਹੜਾ ਉਹ ਦਿੱਤਾ ਗਿਆ। ਸਾਡੀ ਜੀਵਨ ਜਾਚ ਕਿਹੋ ਜਿਹੀ ਹੋਵੇ ਉਹਦੇ ਬਾਰੇ ਸਾਨੂੰ ਬਹੁਤ ਖੂਬਸੂਰਤ, ਬਹੁਤ ਸੰਖੇਪ ਦੇ ਵਿੱਚ ਇਹ ਜਿਹੜੀਆਂ ਨਿਯਮ ਨੇ, ਗਾਈਡਲਾਈਨਸ ਨੇ, ਇਹ ਨਿਰਧਾਰਤ ਕਰਕੇ ਦਿੱਤੀਆਂ ਗਈਆਂ ਨੇ ਸਿੱਖ ਪੰਥ ਵੱਲੋਂ। ਸਿੱਖ ਰਹਿਤ ਮਰਯਾਦਾ ਦੇ ਸ਼ਬਦੀ ਅਰਥਾਂ ਦੀ ਗੱਲ ਕਰਾਂ ਤੇ ਇਹ ਦੋ ਸ਼ਬਦ ਜਿਹੜੇ ਨੇ ਉਹਨਾਂ ਦਾ ਸੁਮੇਲ ਹੈ ਸਿੱਖ ਰਹਿਤ ਮਰਯਾਦਾ। ਰਹਿਤ ਅਤੇ ਮਰਿਆਦਾ ਦੋ ਸ਼ਬਦਾਂ ਦਾ ਇਹ ਸੁਮੇਲ ਹੈ। ਰਹਿਤ ਦਾ ਮਤਲਬ ਰਹਿਣੀ ਤੇ ਮਰਿਆਦਾ ਦਾ ਮਤਲਬ ਨਿਯਮ। ਉਹ ਨਿਯਮ ਜਿਹੜੇ ਸਿੱਖ ਦੀ ਰਹਿਣੀ ਵਾਸਤੇ ਨਿਰਧਾਰਤ ਕਰਕੇ ਦਿੱਤੇ ਗਏ ਨੇ, ਸਿੱਖ ਦੀ ਜੀਵਨ ਜਾਂਚ ਵਾਸਤੇ ਨਿਰਧਾਰਤ ਕਰਕੇ ਦਿੱਤੇ ਗਏ ਨੇ, ਉਹ ਸਿੱਖ ਰਹਿਤ ਮਰਯਾਦਾ। ਅਸਲ ਵਿੱਚ ਜਦੋਂ ਸਿੱਖਾਂ ਦੇ ਉੱਤੇ ਬਹੁਤ ਸਾਰੇ ਅੱਤਿਆਚਾਰ ਹੋ ਰਹੇ ਸਨ, ਇੱਕ ਸਮਾਂ ਇਹੋ ਜਿਹਾ ਆਇਆ ਸੀ ਕਿ ਸਿੱਖਾਂ ਨੂੰ ਲੁਕ ਛਿਪ ਕੇ ਰਹਿਣਾ ਪਿਆ ਤੇ ਜੇ ਸਿੱਖ ਲੁਕ ਛਿਪ ਕੇ ਰਹਿੰਦੇ ਸੀ, ਜੰਗਲਾਂ 'ਚ ਰਹਿੰਦੇ ਸੀ, ਤੇ ਕੁਦਰਤੀ ਹੈ ਕਿ ਸਿੱਖਾਂ ਦੇ ਗੁਰਧਾਮ ਜਿਹੜੇ ਨੇ, ਗੁਰਦੁਆਰਾ ਸਾਹਿਬਾਨ ਜਿਹੜੇ ਨੇ, ਉਹਨਾਂ ਦਾ ਪ੍ਰਬੰਧ ਵੀ ਸਿੱਖਾਂ ਦੇ ਕੋਲੋਂ ਨਹੀਂ ਸੀ ਹੋ ਸਕਦਾ। ਸੋ ਇਸ ਸਮੇਂ ਦੌਰਾਨ ਜਿਹੜੇ ਉਦਾਸੀ ਸੀਗੇ, ਜਿਹੜੇ ਨਿਰਮਲੇ ਸੀਗੇ, ਉਹਨਾਂ ਕੋਲੇ ਜਿਹੜਾ ਸਿੱਖ ਗੁਰਧਾਮਾਂ ਦਾ ਪ੍ਰਬੰਧ ਰਿਹਾ ਤੇ ਇਸ ਸਮੇਂ ਦੇ ਦੌਰਾਨ ਜਿਹੜਾ ਉਹ ਪ੍ਰਬੰਧ ਚਲਾਉਂਦੇ ਸਨ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਜਿਹੜੀਆਂ ਸਾਹਮਣੇ ਆਈਆਂ, ਜਿਨ੍ਹਾਂ ਤੋਂ ਸਿੱਖ ਨੂੰ ਵਰਜਿਆ ਗਿਆ ਸੀ। ਸਿੱਖ ਰਹਿਣੀ ਦਾ ਜਿਹੜਾ ਹਿੱਸਾ ਨਹੀਂ ਸਨ, ਉਹ ਚੀਜ਼ਾਂ ਵੀ ਉੱਥੇ ਗੁਰ ਗੁਰਧਾਮਾਂ ਦੇ ਅੰਦਰ, ਗੁਰਦੁਆਰਿਆਂ ਦੇ ਅੰਦਰ ਪ੍ਰਚਲਿਤ ਹੋ ਗਈਆਂ। ਮਤਲਬ ਕਰਮਕਾਂਡ, ਵਹਿਮ ਭਰਮ ਵਰਗੀਆਂ ਚੀਜ਼ਾਂ। ਇੱਕ ਗੱਲ ਇਹ ਬੜੀ ਸਾਫ਼ ਹੈ ਕਿ ਸਿੱਖ ਰਹਿਤ ਮਰਯਾਦਾ ਇਹ ਇਹੋ ਜਿਹਾ ਦਸਤਾਵੇਜ਼ ਹੈ ਜਿਹੜਾ ਸਾਨੂੰ ਮੁਕੰਮਲ ਤੌਰ ਤੇ ਵਹਿਮਾਂ ਭਰਮਾਂ ਤੋਂ, ਪਖੰਡਵਾਦ ਤੋਂ, ਕਰਮਕਾਂਡਾਂ ਤੋਂ ਜਿਹੜਾ ਵਾ ਰੋਕਦਾ ਤੇ ਸਾਡੇ ਲਈ ਬੜੇ ਬੜੇ ਸੰਖੇਪ ਦੇ ਵਿੱਚ ਸਾਨੂੰ ਇਹ ਨਿਯਮ ਤੈਅ ਕਰਕੇ ਦਿੱਤੇ ਗਏ ਆ ਕਿ ਸਿੱਖ ਨੇ ਆਪਣਾ ਜੀਵਨ ਆਦਰਸ਼ਕ ਕਿਵੇਂ ਬਣਾਉਣਾ।
ਸੋ ਉਸ ਸਮੇਂ ਦੇ ਵਿੱਚ ਇਹ ਜਿਹੜੀਆਂ ਕੁਰੀਤੀਆਂ ਆਈਆਂ ਤੇ ਸਾਡੇ ਸਿੱਖ ਪੰਥ ਨੇ ਇਹ ਸੋਚਿਆ, ਜ਼ਰੂਰਤ ਸਮਝੀ ਕਿ ਸਿੱਖ ਰਹਿਤ ਮਰਯਾਦਾ ਇੱਕ ਤਿਆਰ ਕੀਤੀ ਜਾਵੇ ਜਿਹਦੇ ਵਿੱਚ ਨਿਯਮ ਤੈਅ ਕੀਤੇ ਜਾਣ ਜਿਨ੍ਹਾਂ ਨੂੰ ਲਾਜ਼ਮੀ ਕੀਤਾ ਜਾਵੇ। ਸੋ ਇਸ ਚੀਜ਼ ਦੇ ਵਿੱਚੋਂ ਇਹ ਜਿਹੜੀ ਸਿੱਖ ਰਹਿਤ ਮਰਯਾਦਾ ਦੀ ਹੋਂਦ ਨਿਕਲੀ। ਇਹਦੇ ਵਾਸਤੇ ਇੱਕ ਵੱਡੀ ਕਮੇਟੀ ਬਣਾਈ ਗਈ। ਲੰਮਾ ਸਮਾਂ ਇਹਦੇ ਤੇ ਕਈ ਸਾਲ ਕੰਮ ਹੋਣ ਤੋਂ ਬਾਅਦ ਇਹ ਸਿੱਖ ਰਹਿਤ ਮਰਯਾਦਾ ਜਿਹੜੀ ਪੰਥ ਨੂੰ ਸਮਰਪਿਤ ਕੀਤੀ ਗਈ। ਇਹ ਸਿੱਖ ਰਹਿਤ ਮਰਯਾਦਾ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਯਾਦਾ ਜਿਹੜੀ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛਾਪਦੀ ਹੈ। ਬਹੁਤ ਛੋਟਾ ਦਸਤਾਵੇਜ਼ ਹੈ। ਸੋ ਇਹ ਨਿਯਮ ਜਿਹੜੇ ਨੇ, ਇਹ ਇਹ ਜਿਹੜੀ ਮਰਿਆਦਾ, ਇਹ ਹਰ ਬੰਦੇ ਲਈ, ਹਰ ਸਿੱਖ ਲਈ ਬਹੁਤ ਜ਼ਰੂਰੀ ਹੈ। ਗੁਰਬਾਣੀ ਪੜ੍ਹ ਕੇ ਦੇਖੋ, ਗੁਰਬਾਣੀ ਦੇ ਵਿੱਚ ਸਾਫ਼ ਤੌਰ ਤੇ ਜਿਹੜਾ ਜਿਹੜਾ ਇੱਕ ਮਰਿਆਦਾ, ਇੱਕ ਨਿਯਮ, ਇੱਕ ਹੁਕਮ ਦੇ ਵਿੱਚ ਬੱਝ ਕੇ ਸਾਰੀ ਦੁਨੀਆ, ਸਾਰੀ ਸ੍ਰਿਸ਼ਟੀ ਨੂੰ ਚੱਲਣ ਦੀਆਂ ਵੀ ਬਹੁਤ ਸਾਰੀਆਂ ਉਦਾਹਰਨਾਂ ਮਿਲ ਜਾਂਦੀਆਂ ਨੇ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਇਹੋ ਜਿਹੀਆਂ ਬੜੀਆਂ ਉਦਾਹਰਨਾਂ ਨੇ ਜਿਹੜੀਆਂ ਸਾਨੂੰ ਦੱਸਦੀਆਂ ਨੇ ਕਿ ਤੁਸੀਂ ਨਿਯਮਾਂ 'ਚ ਬੱਝ ਕੇ ਹੀ ਸੰਸਾਰ ਨੂੰ ਇੱਕ ਲੈਅ ਦੇ ਵਿੱਚ ਚੱਲਦਾ ਦੇਖ ਸਕਦੇ ਹੋ। ਜੇ ਇਹ ਨਿਯਮਾਂ ਦੇ ਵਿੱਚ ਨਹੀਂ ਹੈ ਤੇ ਨੁਕਸਾਨ ਹੋਵੇਗਾ। ਅਕਸਰ ਅਸੀਂ ਦੇਖਦੇ ਹਾਂ ਪਾਣੀ, ਦਰਿਆਵਾਂ ਦਾ ਪਾਣੀ ਕਿਨਾਰਿਆਂ ਦੇ ਵਿੱਚ ਬੱਝ ਕੇ ਚੱਲਦਾ, ਜਦੋਂ ਉਹਦੇ ਕਿਨਾਰੇ ਟੁੱਟਦੇ ਨੇ ਤੇ ਤਬਾਹੀ ਮੱਚਦੀ ਹੈ। ਸੋ ਇਸ ਕਰਕੇ ਹਰ ਬੰਦੇ ਦਾ, ਹਰ ਵਿਅਕਤੀ ਦਾ ਜੀਵਨ ਮਰਿਆਦਿਤ ਜੀਵਨ ਹੈ ਤੇ ਸਿੱਖ ਦਾ ਮਰਿਆਦਿਤ ਜੀਵਨ ਕਿਹੋ ਜਿਹਾ ਹੋਵੇ, ਉਹ ਇਸ ਸਿੱਖ ਰਹਿਤ ਮਰਯਾਦਾ ਦੇ ਵਿੱਚ ਜਿਹੜਾ ਉਹ ਸਾਨੂੰ ਦੱਸਿਆ ਗਿਆ। ਸੋ ਅਸੀਂ ਇਸੇ ਦਿਸ਼ਾ ਦੇ ਵਿੱਚ ਵੱਖ-ਵੱਖ ਟੌਪਿਕ, ਮਨੁੱਖ ਦਾ ਜਿਹੜਾ ਜੀਵਨ ਜਨਮ ਤੋਂ ਲੈ ਕੇ ਅੰਤ ਤੱਕ, ਅੰਤਮ ਸਮੇਂ ਤੱਕ ਕਿਹੋ ਜਿਹਾ ਹੋਵੇ, ਉਹਦੇ ਬਾਰੇ ਵਿਚਾਰਾਂ ਕਰਾਂਗੇ। ਇਹਦੇ ਵਿੱਚ ਵੱਖ-ਵੱਖ ਅਸੀਂ ਛੋਟੇ-ਛੋਟੇ ਚੈਪਟਰ ਜਿਹੜੇ ਨੇ ਉਹ ਸਾਂਝੇ ਕਰਾਂਗੇ। ਸਿੱਖ ਦੀ ਜਿਹੜੀ ਸ਼ਖਸੀ ਰਹਿਣੀ ਕਿਹੋ ਜਿਹੀ ਆ, ਜਿਹੜੀ ਰਹਿਤ ਮਰਿਆਦਾ ਦਾ ਦੇ ਵਿੱਚ ਜ਼ਿਕਰ ਹੈ, ਪੰਥਕ ਰਹਿਣੀ ਕਿਹੋ ਜਿਹੀ ਆ, ਸਿੱਖ ਦੇ ਸੰਸਕਾਰ ਕਿੰਨੇ ਨੇ, ਸਿੱਖ ਨੇ ਕਿਹੜੇ ਕਾਰਜ ਕਰਨੇ ਨੇ, ਕਿਹੜੇ ਨਹੀਂ ਕਰਨੇ, ਆਨੰਦ ਕਾਰਜ ਕਿਵੇਂ ਕਰਨਾ। ਸੋ ਇਹ ਸਾਰੀਆਂ ਚੀਜ਼ਾਂ, ਨਿੱਕੇ ਨਿੱਕੇ ਜਿਹੜੇ ਪਹਿਲੂ ਨੇ, ਉਹ ਅਸੀਂ ਅਗਲੇ ਕੁਝ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਇਸ ਦੇ ਵਿੱਚ ਅਸੀਂ ਯਤਨ ਕਰਾਂਗੇ ਕਿ ਬਹੁਤ ਲੰਮਾ ਵਿਸਥਾਰ ਨਾ ਦਿੱਤਾ ਜਾਵੇ, ਬੜੇ ਸੰਖੇਪ ਦੇ ਵਿੱਚ ਗੱਲ ਕੀਤੀ ਜਾਵੇ। ਪੰਜ ਤੋਂ ਸੱਤ ਮਿੰਟ ਦੇ ਵਿੱਚ ਜਾਂ ਦਸ ਮਿੰਟ ਤੱਕ ਮੈਕਸੀਮਮ, ਵੱਧ ਤੋਂ ਵੱਧ ਅਸੀਂ ਇਹ ਵੀਡੀਓ ਬਣਾਉਣ ਦਾ ਯਤਨ ਕਰਾਂਗੇ। ਕੁਝ ਟੌਪਿਕ ਇਹੋ ਜਿਹੇ ਹੋਣਗੇ ਜਿਹੜੀਆਂ ਰਹਿਤ ਮਰਿਆਦਾ ਦੀ ਭੁੱਲ ਅਸੀਂ ਅਕਸਰ ਕਿਵੇਂ ਕਰਦੇ ਹਾਂ, ਜਿਹੜੀ ਸਹਿਵਨ ਹੀ ਸਾਡੇ ਕੋਲ ਸਮਾਜ 'ਚ ਹੋਈ ਜਾਂਦੀ ਆ। ਗੁਰਦੁਆਰਾ ਗੁਰਧਾਮ ਜਿਹੜੇ ਨੇ ਉਹਨਾਂ ਦੇ ਵਿੱਚ ਪਿੰਡਾਂ ਦੇ ਅਕਸਰ ਉੱਥੇ ਰਹਿਤ ਮਰਿਆਦਾ ਲਾਗੂ ਹੋਣੀ ਕਿੰਨੀ ਜ਼ਰੂਰੀ ਆ ਤੇ ਕਿਵੇਂ ਉਹਦੀ ਅਵਗਿਆ ਜਿਹੜੀ ਆ ਅੱਜ ਕੱਲ੍ਹ ਹੋ ਰਹੀ ਆ ਆਮ ਥਾਵਾਂ ਤੇ, ਇਹ ਸਾਰੀਆਂ ਚੀਜ਼ਾਂ ਵੀ ਅਸੀਂ ਜਿਹੜੀਆਂ ਯਤਨ ਕਰਾਂਗੇ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਅਗਲੇ ਕੁਝ ਵੀਡੀਓਜ਼ ਦੇ ਵਿੱਚ ਜ਼ਿਕਰ ਕਰਾਂਗੇ। ਸੋ ਇਹਨਾਂ ਨੂੰ ਦੇਖਦੇ ਰਹਿਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।